ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਸਤਾਹਠ, ਨਾਮ ਕੌਰ, ਜ਼ਿਲ੍ਹਾ ਫਾਜ਼ਿਲਕਾ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਜਨਮ ਜੂਨ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਐਮਏ ਪਾਸ, ਐਮਏ ਪੋਲੀਟੀਕਲ ਚ ਕੀਤੀ ਹੋਈ ਹੈ ਜੀ। ਭਰਾ ਦੋ, ਇੱਕ ਅਨਮੈਰਿਡ, ਇੱਕ ਮੈਰਿਡ। ਲੋੜ ਹੈ ਰਿਸ਼ਤੇ ਦੀ, ਜ਼ਮੀਨ ਪੰਜ ਏਕੜ ਪਲੱਸ ਆਉਂਦੀ ਹੋਵੇ, ਮੁੰਡਾ ਪੜ੍ਹਿਆ ਲਿਖਿਆ ਤੇ ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਅਠਾਹਠ, ਨਾਮ ਕੌਰ, ਕਾਸਟ ਜੱਟ ਸਿੱਖ, ਜ਼ਿਲ੍ਹਾ ਮੋਹਾਲੀ, ਜਨਮ ਫਰਵਰੀ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਚਾਰ inch, job medicine doctor in C M C hospital। ਭਰਾ ਇੱਕ, ਭੈਣ ਨੌ, ਪਿਤਾ ਜੀ ਦਾ ਕੰਮ ਕਲੀਨਿਕ ਹੈ ਜੀ ਆਪਣਾ, ਮਾਤਾ ਜੀ ਹਾਊਸ ਵਾਈਫ ਹੈ। ਲੋੜ ਹੈ ਰਿਸ਼ਤੇ ਦੀ, ਜ਼ਮੀਨ ਚਾਹੇ ਦੋ ਤੋਂ ਤਿੰਨ ਏਕੜ ਤੱਕ ਆਉਂਦੀ ਹੋਵੇ, ਮੁੰਡਾ ਡਾਕਟਰ ਲਾਈਨ ਵਿੱਚ ਹੋਵੇ ਜਾਂ ਅਦਰ ਕਿਸੇ ਚੰਗੇ ਅਦਾਰੇ ਤੇ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਉਣਹੱਤਰ, ਨਾਮ ਕੌਰ, ਕਾਸਟ ਲੁਬਾਣਾ ਸਿੱਖ, ਗੋਤ ਬਰਦਵਾਲ, ਜ਼ਿਲ੍ਹਾ ਲੁਧਿਆਣਾ, ਜਨਮ ਚੌਵੀ ਜੂਨ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ B S C nursing, status Canada P R, ਕੰਮ ਆਰਐਨ ਨਰਸ, ਭਰਾ ਇੱਕ, ਭੈਣ ਇੱਕ, ਮਾਤਾ ਪਿਤਾ ਜੀ ਨੇ ਪਰਿਵਾਰ ਦੇ ਵਿੱਚ। ਲੋੜ ਹੈ ਰਿਸ਼ਤੇ ਦੀ, ਮੁੰਡਾ ਜੱਟ ਸਿੱਖ ਕਾਸਟ ਤੋਂ ਕੈਨੇਡਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ, ਜ਼ਮੀਨ ਪੰਜ ਤੋਂ ਸੱਤ ਏਕੜ ਤੱਕ ਜ਼ਰੂਰ ਆਉਂਦੀ ਹੋਵੇ, ਵਿਆਹ ਇੰਡੀਆ ਹੀ ਕਰਨਾ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਸੱਤਰ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਹਾਈਟ ਛੇ ਫੁੱਟ ਇੱਕ ਇੰਚ, ਜਨਮ ਇੱਕ ਨਵੰਬਰ ਉੱਨੀ ਸੌ ਸਤਾਨਵੇਂ, ਪੜ੍ਹਾਈ ਪਲੱਸ ਟੂ, ਕੰਮ ਆਰਮੀ, ਤਨਖਾਹ ਸੱਠ ਹਜ਼ਾਰ ਰੁਪਏ ਮਹੀਨਾ, ਜ਼ਮੀਨ ਤਿੰਨ ਕਿੱਲੇ, ਪਰਿਵਾਰ ਵਿੱਚ ਮੈਂਬਰ ਪੰਜ ਨੇ ਜੀ, ਭਰਾ ਇੱਕ ਵਿਆਹਿਆ ਹੋਇਆ ਹੈ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਮੇਕਰ। ਲੋੜ ਹੈ ਰਿਸ਼ਤੇ ਦੀ, ਘਰ ਜਵਾਈ ਵਾਲਾ ਰਿਸ਼ਤਾ ਹੋਵੇ ਜਾਂ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਇਕਹੱਤਰ, ਨਾਮ ਸਿੰਘ, ਜਨਮ ਅੱਠ ਸਤੰਬਰ ਉੱਨੀ ਸੌ ਅਠਾਨਵੇਂ, ਪਤਾ ਪਿੰਡ ਨੇੜੇ ਖੰਨਾ, ਜ਼ਿਲ੍ਹਾ ਲੁਧਿਆਣਾ, ਕਾਸਟ ਰਾਮਗੜ੍ਹੀਆ, ਗੋਤ ਮਣਕੂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ ਪਲੱਸ ਟੂ ਪਾਸ ਅਤੇ IT electrician, ਕੰਮ ਪ੍ਰਾਈਵੇਟ ਜੋਬ ਅਤੇ ਆਪਣਾ ਕੰਮ ਹੈ ਜੀ। ਪਿਤਾ ਜੀ ਦਾ ਕੰਮ ਟੂਰ ਐਂਡ ਟਰੈਵਲਸ, ਮਾਤਾ ਜੀ ਹਾਊਸਵਾਈਫ, ਭਰਾ ਇੱਕ ਛੋਟਾ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਬਹੱਤਰ, ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ, ਕਾਸਟ ਜੱਟ ਸਿੱਖ, ਗੋਤ ਘੁਮਾਣ, ਹਾਈਟ ਪੰਜ ਫੁੱਟ ਨੌਂ ਇੰਚ, ਜਨਮ ਦੋ ਦਸੰਬਰ ਉੱਨੀ ਸੌ ਛਿਆਨਵੇਂ, ਪੜ੍ਹਾਈ ਮਕੈਨੀਕਲ ਇੰਜੀਨੀਅਰ, ਕੰਮ manager in the technical field, ਤਨਖਾਹ ਚੁਤਾਲੀ ਹਜ਼ਾਰ ਰੁਪਏ, ਜ਼ਮੀਨ ਇੱਕ ਏਕੜ, ਪਲੋਟ ਅਦਰਸ, ਪਰਿਵਾਰ ਵਿੱਚ ਮੈਂਬਰ ਤਿੰਨ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸ ਵਾਈਫ। ਲੋੜ ਹੈ ਰਿਸ਼ਤੇ ਦੀ ਹਾਈਟ ਪੰਜ ਫੁੱਟ ਦੋ ਤੋਂ ਪੰਜ ਫੁੱਟ ਨੌਂ ਇੰਚ ਤੱਕ ਹੋਵੇ, ਉਮਰ ਤੇਈ ਤੋਂ ਅਠਾਈ ਤੱਕ ਹੋਵੇ, good personality and educated girl ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਤਿਹੱਤਰ, ਨਾਮ ਗੁਰਤੇਜ ਸਿੰਘ, ਜਨਮ ਦੋ ਹਜ਼ਾਰ ਇੱਕ, ਗੋਤ ਕਲੇਰ, ਜ਼ਮੀਨ ਪੰਜ ਕਿੱਲੇ, ਜ਼ਿਲ੍ਹਾ ਮਲੇਰਕੋਟਲਾ, ਕਾਸਟ ਜੱਟ ਸਿੱਖ, ਪੜ੍ਹਾਈ ਦਸ ਪਾਸ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਾਉਣ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।